ਹੋਰ ਕਿੰਨੇ ਦਿੱਤੇ ਜਾ ਰਹੇ ਹਨ ਜੀ?
ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਤੋਂ ਬਣੀ ਹੈ, ਲਗਾਤਾਰ ਲੋਕਾਂ ਦੇ ਕੰਮ ਨੇ ਜਿਹੜੇ ਉਹ ਹੋ ਰਹੇ ਨੇ, ਲੋਕ ਪੱਖੀ ਕੰਮ ਹੋ ਰਹੇ ਨੇ ਔਰ ਲਗਾਤਾਰ ਲੋਕਾਂ ਦਾ ਵਿਸ਼ਵਾਸ ਆ ਜਿਹੜਾ ਉਹ ਜਿੱਤਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਜਿਸ ਦਿਨ ਤੋਂ ਸਰਕਾਰ ਬਣੀ ਆ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅਹੁਦਾ ਸੰਭਾਲਿਆ, ਉਸੇ ਦਿਨ ਤੋਂ ਲੈ ਕੇ ਅੱਜ ਤੱਕ ਜੋ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ, ਜੋ ਜੋ ਗਰੰਟੀਆਂ ਦਿੱਤੀਆਂ ਸੀ, ਉਹ ਪੂਰੀਆਂ ਕੀਤੀਆਂ ਜਾ ਰਹੀਆਂ ਨੇ ਔਰ ਆਲਮੋਸਟ ਸਾਰੀਆਂ ਗਰੰਟੀਆਂ ਪੂਰੀਆਂ ਹੋ ਚੁੱਕੀਆਂ ਨੇ। ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਣਾ, ਗਰੀਬਾਂ ਨੂੰ ਰਿਆਇਤਾਂ ਦੇਣੀਆਂ ਔਰ ਭਾਵੇਂ ਵਪਾਰੀ ਵਰਗ ਆ, ਭਾਵੇਂ ਮਜ਼ਦੂਰ ਵਰਗ ਆ, ਭਾਵੇਂ ਫਾਰਮਰ ਨੇ, ਹਰ ਇੱਕ ਬੰਦੇ ਦਾ ਜਿਹੜਾ ਧਿਆਨ ਆ ਉਹ ਰੱਖਿਆ ਜਾ ਰਿਹਾ। ਔਰ ਮੈਂ ਇਹ ਸਮਝਦਾ ਵੀ ਪੰਜਾਬ ਦੇ ਵਿੱਚ ਪਹਿਲੀ ਵਾਰੀ ਇਹ ਹੋਇਆ ਬਈ ਜਦੋਂ ਦੀ ਸਰਕਾਰ ਬਣੀ ਹੈ, ਸਿਰਫ ਔਰ ਸਿਰਫ ਜੇ ਉਹ ਕੰਮ ਕਰ ਰਹੀ ਹੈ ਤਾਂ ਲੋਕਾਂ ਦੇ ਕਰ ਰਹੀ ਹੈ ਔਰ ਲੋਕਾਂ ਦੇ ਬਾਰੇ ਸੋਚ ਰਹੀ ਹੈ। ਉਸੇ ਤਹਿਤ ਹੀ ਜਿਹੜੇ ਰੁਜ਼ਗਾਰ ਦਿੱਤੇ ਜਾ ਰਹੇ ਨੇ ਔਰ ਲਗਭਗ ਪੰਜਾਹ ਹਜ਼ਾਰ ਦੇ ਕਰੀਬ ਨੌਕਰੀ ਹੁਣ ਤੱਕ ਦਿੱਤੀ ਜਾ ਚੁੱਕੀ ਆ। ਇਹ ਸਿਲਸਿਲਾ ਲਗਾਤਾਰ ਜਾਰੀ ਆ। ਉਸੇ ਸਿਲਸਿਲੇ ਸਿਲਸਿਲੇ ਦੇ ਤਹਿਤ ਅੱਜ ਜਿਹੜਾ ਇਹ ਸੱਤ ਆਂਗਨਵਾੜੀ ਵਰਕਰ ਨੇ ਜਿਹੜੇ, ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਜਾ ਰਹੇ ਨੇ। ਪਹਿਲਾਂ ਵੀ ਸੱਤ ਨਿਯੁਕਤੀ ਪੱਤਰ ਦਿੱਤੇ ਜਾ ਚੁੱਕੇ ਨੇ ਔਰ ਇਹ ਜਿਹੜੇ ਨਿਯੁਕਤੀ ਪੱਤਰ ਦਿੱਤੇ ਜਾ ਰਹੇ ਨੇ, ਭਾਵੇਂ ਉਹ ਆਂਗਨਵਾੜੀ ਵਰਕਰ ਨੇ, ਭਾਵੇਂ ਉਹ ਕੋਈ ਵੀ ਕਿਸੇ ਕਿਸਮ ਦੇ ਹੋਰ ਮੁਲਾਜ਼ਮ ਰੱਖੇ ਜਾ ਰਹੇ ਨੇ, ਇੰਪਲਾਈ ਰੱਖੇ ਜਾ ਰਹੇ ਨੇ, ਕਿਸੇ ਕਿਸਮ ਦਾ ਕੋਈ ਵੀ ਕਿਸੇ ਤੋਂ ਪੈਸਾ, ਕਿਸੇ ਤੋਂ ਸਿਫਾਰਸ਼ ਕੋਈ ਨਹੀਂ ਮੰਨੀ ਜਾਂਦੀ ਔਰ ਸਿਰਫ ਔਰ ਸਿਰਫ ਮੈਰਿਟ ਦੇ ਆਧਾਰ 'ਤੇ ਰੱਖੇ ਜਾਂਦੇ ਨੇ। ਲੋਕਾਂ ਨੂੰ ਘਰ ਬੈਠਿਆਂ ਨੂੰ ਨੌਕਰੀਆਂ ਮਿਲਦੀਆਂ ਨੇ, ਘਰ ਬੈਠਿਆਂ ਨੂੰ ਸੁਨੇਹੇ ਪਹੁੰਚਦੇ ਨੇ ਵੀ ਘਰ ਬੈਠਿਆਂ ਨੂੰ ਚਿੱਠੀਆਂ ਪਹੁੰਚਦੀਆਂ ਵੀ ਤੁਸੀਂ ਤੁਹਾਡੀ ਨੌਕਰੀ ਮਿਲ ਗਈ ਹੈ ਅਤੇ ਜਾਓ ਅਤੇ ਜੁਆਇਨ ਕਰੋ। ਤੇ ਇਸ ਕਰਕੇ ਇਹ ਆਮ ਆਦਮੀ ਪਾਰਟੀ ਨੇ ਜੋ ਲੋਕਾਂ ਨਾਲ ਕਿਹਾ ਸੀ, ਉਹ ਵਾਅਦੇ ਆ ਜਿਹੜੇ ਉਹ ਪੂਰੇ ਕੀਤੇ ਨੇ ਔਰ ਪੂਰੇ ਕਰ ਰਹੀ ਹੈ। ਅਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਸਾਰੇ ਦੇਖੋਗੇ ਵੀ ਪੰਜ ਸਾਲ ਦੇ ਵਿੱਚ ਆਮ ਆਦਮੀ ਪਾਰਟੀ ਨੇ ਉਹ ਕਰਤਾ ਜੋ ਪਿਛਲੇ ਪੰਜਾਹ ਸਾਲ ਦੇ ਵਿੱਚ ਨਹੀਂ ਹੋ ਸਕਿਆ ਹੈ ਔਰ ਜੋ ਕਿਹਾ ਸੀ ਉਹ ਕੀਤਾ।
ਓਕੇ ਚੱਲ ਰਿਹਾ ਕਿਉਂਕਿ ਕਾਰਪੋਰੇਸ਼ਨ ਦੇ ਕੋਲ ਸਾਰਾ ਸ਼ਹਿਰ ਦੀ ਡਿਵੈਲਪਮੈਂਟ ਦਾ ਕੰਮ ਆ, ਪਰ ਛੇ ਮਹੀਨੇ ਤੋਂ ਮੀਟਿੰਗ ਨਹੀਂ ਹੋਈ। ਕੱਲ੍ਹ ਨੂੰ ਹੁਣ ਜਿਹੜੀ ਆ ਛੇ ਮਹੀਨੇ ਬਾਅਦ ਮੀਟਿੰਗ ਹੋਣ ਜਾ ਰਹੀ ਹੈ।
ਦੇਖੋ, ਮੈਨੂੰ ਇਸ ਗੱਲ ਦਾ ਬੜਾ ਅਫਸੋਸ ਆ ਵੀ ਮੈਂ ਵੀ ਮੇਅਰ ਰਿਹਾ, ਮਤਲਬ ਮਹੀਨੇ ਵਿੱਚ ਦੋ ਦੋ ਮੀਟਿੰਗਾਂ ਵੀ ਹੋ ਜਾਂਦੀਆਂ ਸੀ, ਛੇ ਛੇ ਮਹੀਨੇ ਮੀਟਿੰਗ ਨਾ ਕਰਨੀ ਲੋਕਾਂ ਦੇ ਨਾਲ ਬੜਾ ਵੱਡਾ ਧੋਖਾ ਹੈ, ਸ਼ਹਿਰ ਦੇ ਨਾਲ ਬੜਾ ਵੱਡਾ ਧੋਖਾ ਹੈ। ਕਿਉਂਕਿ ਜੇ ਮੀਟਿੰਗਾਂ ਨਹੀਂ ਹੋਣਗੀਆਂ ਤਾਂ ਡਿਵੈਲਪਮੈਂਟ ਨਹੀਂ ਹੋਊਗੀ, ਜੇ ਡਿਵੈਲਪਮੈਂਟ ਨਹੀਂ ਹੋਊਗੀ ਤਾਂ ਜੋ ਲੋਕਾਂ ਨੇ ਤੁਹਾਡੇ 'ਤੇ ਆਸਾਂ ਕੀਤੀਆਂ ਸੀ ਉਹ ਤੁਸੀਂ ਉਹਨਾਂ 'ਤੇ ਪੂਰਾ ਨਹੀਂ ਉਤਰੋਗੇ ਅਤੇ ਲੋਕ ਤੁਹਾਨੂੰ ਰਿਜੈਕਟ ਕਰ ਦੇਣਗੇ। ਵੈਸੇ ਵੀ ਰਿਜੈਕਟ ਕਰਤਾ ਉਹਨਾਂ ਨੂੰ ਲੋਕਾਂ ਨੇ ਟੋਟਲੀ ਬੁਰੀ ਤਰ੍ਹਾਂ। ਜਿਹੜੇ ਇਸ ਵਕਤ ਕਾਰਪੋਰੇਸ਼ਨ ਦੇ ਵਿੱਚ ਕਾਬਜ਼ ਬੈਠੇ ਨੇ, ਜਿਹੜੇ ਕੰਮ ਨਹੀਂ ਕਰ ਰਹੇ, ਜਿਨ੍ਹਾਂ ਨੇ ਸ਼ਹਿਰ ਦਾ ਮਾੜਾ ਹਾਲ ਕਰਤਾ ਹੈ, ਉਹ ਵੈਸੇ ਵੀ ਲੋਕਾਂ ਨੇ ਟੋਟਲੀ ਰਿਜੈਕਟ ਕਰਤੇ ਨੇ।
ਔਰ ਸਫਾਈ ਦਾ ਬਹੁਤ ਮਾੜਾ ਹਾਲ ਸੀ, ਇਹਨਾਂ ਨੇ ਕੋਈ ਧਿਆਨ ਨਹੀਂ ਦਿੱਤਾ ਹੈਗਾ। ਮੈਂ ਹੁਣ ਗਮਾਡਾ ਵਾਲਿਆਂ ਨਾਲ ਮਿਲ ਕੇ ਚਾਰ ਮਸ਼ੀਨਾਂ ਜਿਹੜੀਆਂ ਨੇ ਮਕੈਨੀਕਲ ਸਵੀਪਿੰਗ ਸ਼ੁਰੂ ਕਰਨ ਵਾਸਤੇ ਚਾਰ ਮਸ਼ੀਨਾਂ ਜਿਹੜੀਆਂ ਮੰਗਵਾ ਕੇ ਦਿੱਤੀਆਂ ਨੇ, ਜਿਨ੍ਹਾਂ ਦੀ ਕੀਮਤ ਮੇਰਾ ਖਿਆਲ ਹੈ ਘੱਟੋ ਘੱਟ ਪੈਂਤੀ ਚਾਲੀ ਲੱਖ ਰੁਪਏ ਦੇ ਕਰੀਬ ਹੁੰਦਾ, ਤਿੰਨ ਚਾਰ ਕਰੋੜ ਰੁਪਏ ਦੇ ਕਰੀਬ ਹੈ। ਉਹ ਮਸ਼ੀਨਾਂ ਮੰਗਵਾ ਕੇ ਦਿੱਤੀਆਂ ਨੇ ਇਹਨਾਂ ਨੂੰ ਤਾਂ ਕਿ ਜਿਹੜੀ ਮਕੈਨੀਕਲ ਸਵੀਪਿੰਗ ਸ਼ੁਰੂ ਹੋ ਜਾਵੇ। ਮੇਰਾ ਖਿਆਲ ਆ ਵੀ ਅਗਲੇ ਹਫਤੇ ਦਸ ਦਿਨ ਦੇ ਵਿੱਚ ਮੋਹਾਲੀ ਦੇ ਵਿੱਚ ਮਕੈਨੀਕਲ ਸਵੀਪਿੰਗ ਸ਼ੁਰੂ ਹੋ ਜਾਊਗੀ। ਜਿੰਨੀਆਂ ਵੀ ਏ ਰੋਡਸ ਨੇ ਅਤੇ ਬੀ ਰੋਡਸ ਨੇ, ਸਾਰਿਆਂ ਨੂੰ ਮਸ਼ੀਨਾਂ ਦੇ ਨਾਲ ਸਫਾਈ ਕੀਤੀ ਜਾਊਗੀ। ਸੜਕਾਂ ਦਾ ਮਾੜਾ ਹਾਲ ਸੀ, ਉਹ ਵੀ ਮੈਂ ਗਮਾਡਾ ਤੋਂ ਪੈਸੇ ਦਵਾ ਕੇ ਹੁਣ ਕੰਮ ਸ਼ੁਰੂ ਕਰਵਾਇਆ ਅਤੇ ਲਗਭਗ ਅੱਧ ਅੱਧਾ ਕੰਮ ਹੋ ਗਿਆ ਅਤੇ ਅੱਧਾ ਕੰਮ ਜਿਹੜਾ ਰਹਿ ਗਿਆ ਉਹ ਮੇਰਾ ਖਿਆਲ ਹੈ ਫਰਵਰੀ ਤੋਂ ਬਾਅਦ ਹੋ ਜਾਊਗਾ। ਸੋ ਇਹਨਾਂ ਨੇ ਕੰਮ ਵੱਲ ਕਦੇ ਕੋਈ ਧਿਆਨ ਦਿੱਤਾ ਹੀ ਨਹੀਂ ਹੈਗਾ। ਸਾਡੀ ਮਜਬੂਰੀ ਹੈ ਵੀ ਕਿਉਂਕਿ ਕਾਰਪੋਰੇਸ਼ਨ ਦੇ ਵਿੱਚ ਉਹ ਬੈਠੇ ਨੇ, ਇਸ ਕਰਕੇ ਅਸੀਂ ਇੱਕ ਹੱਦ ਦੇ ਵਿੱਚ ਜਾ ਕੇ ਹੀ ਕੰਮ ਕਰ ਸਕਦੇ ਹਾਂ।
ਪਰ ਚੱਲੇ ਰਿਹਾ ਸੀਗਾ।
ਨਹੀਂ, ਜਦੋਂ ਮੈਂ ਮੇਅਰ ਸੀ ਦੋ ਹਜ਼ਾਰ ਪੰਦਰਾਂ ਲੈ ਕੇ ਦੋ ਹਜ਼ਾਰ ਵੀਹ ਤੱਕ, ਉਦੋਂ ਮਕੈਨੀਕਲ ਸਵੀਪਿੰਗ ਚੱਲਦੀ ਰਹੀ। ਪੰਜ ਸਾਲ ਦੇ ਵਿੱਚ ਮੈਂ ਹਰ ਵਾਰੀ ਕਹਿਣਾ ਵੀ ਪੰਜ ਸਾਲ ਮੈਂ ਮੇਅਰ ਰਿਹਾ ਅਤੇ ਇੱਕ ਸਿੰਗਲ ਵੀ ਸ਼ਿਕਾਇਤ ਨਾ ਔਨਲਾਈਨ ਨਾ ਆਫਲਾਈਨ ਕੋਈ ਵੀ ਕਿਸੇ ਕਿਸਮ ਦੀ ਸ਼ਿਕਾਇਤ ਸਫਾਈ ਦੀ ਨਹੀਂ ਸੀ। ਅਤੇ ਹੁਣ ਤੁਸੀਂ ਜਾ ਕੇ ਦੇਖ ਲਓ ਵੀ ਮੋਹਾਲੀ ਦਾ ਹਰ ਪਾਸੇ ਬੁਰਾ ਹਾਲ ਆ ਔਰ ਮੇਅਰ ਨੂੰ ਜਾਂ ਸਾਡੇ ਜਿਹੜੇ ਬਾਕੀ ਉਹਨਾਂ ਦੇ ਕਾਬਜ਼ ਗਰੁੱਪ ਦੇ ਮੈਂਬਰ ਨੇ, ਕਿਸੇ ਨੂੰ ਕੋਈ ਕਿਸੇ ਕਿਸਮ ਦੀ ਚਿੰਤਾ ਨਹੀਂ। ਸ਼ਹਿਰ ਉਹਨਾਂ ਨੇ ਵੋਟਾਂ ਪਾ ਕੇ ਜਿਤਾਇਆ ਕਿ ਨਹੀਂ ਜਿਤਾਇਆ ਉਹ ਸਾਰਿਆਂ ਨੂੰ ਪਤਾ ਹੈ, ਕਿੱਦਾਂ ਜਿੱਤੀ ਗਈ ਕਾਰਪੋਰੇਸ਼ਨ ਇਹ ਵੀ ਸਾਰਿਆਂ ਨੂੰ ਪਤਾ ਹੈ। ਲੇਕਿਨ ਜਿੱਤਣ ਤੋਂ ਬਾਅਦ ਕੰਮਕਾਰ ਦਾ ਡੱਕਾ ਜਿਹੜਾ ਉਹਨਾਂ ਨੇ ਤੋੜਿਆ ਨਹੀਂ ਹੈਗਾ ਔਰ ਉਹਦਾ ਉਹਨਾਂ ਨੇ ਰਿਜ਼ਲਟ ਆ ਜਿਹੜਾ ਉਹ ਕਾਰ ਮਤਲਬ ਲੋਕਾਂ ਨੇ ਦੇ ਵੀ ਦਿੱਤਾ ਉਹਨਾਂ ਨੂੰ ਅਤੇ ਆਉਣ ਵਾਲੇ ਟਾਈਮ ਜਦੋਂ ਕਾਰਪੋਰੇਸ਼ਨ ਦੀ ਇਲੈਕਸ਼ਨ ਹੋਊਗੀ ਉਹਦੇ ਵਿੱਚ ਵੀ ਉਹਨਾਂ ਨੂੰ ਪਤਾ ਚੱਲ ਜਾਊਗਾ। ਦੇਖੋ, ਅਸਲ ਦੇ ਵਿੱਚ ਇਹ ਜਿਹੜਾ ਕੰਮ ਹੈ ਨਾ ਜੀ, ਇਹ ਵੱਡੇ ਪੱਧਰ ਦਾ ਕੰਮ ਆ, ਹਾਈ ਕਮਾਂਡ ਦਾ ਕੰਮ ਆ। ਉਹ ਜੋ ਸਾਨੂੰ ਆਦੇਸ਼ ਕਰਨਗੇ, ਜਿੱਦਾਂ ਆਦੇਸ਼ ਕਰਨਗੇ, ਅਸੀਂ ਤਾਂ ਉਹਨਾਂ ਦੇ ਮੁਤਾਬਕ ਚੱਲਣਾ। ਇਸ ਕਰਕੇ ਸਾਡਾ ਇਹਦੇ ਵਿੱਚ ਕੋਈ ਕਿਸੇ
ਫਿਲਹਾਲ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਤਿਆਰ ਆਪਣੇ ਤੌਰ 'ਤੇ ਤਿਆਰੀਆਂ ਨੇ।
ਹਾਂ, ਆਪਣੇ ਤੌਰ 'ਤੇ ਪੂਰੀਆਂ ਤਿਆਰੀਆਂ ਨੇ। ਆਮ ਆਦਮੀ ਪਾਰਟੀ ਬਾਨਵੇਂ ਸੀਟਾਂ ਜਿੱਤੀ ਹੋਈ ਆ, ਇੰਨੀਆਂ ਲੋਕਾਂ ਨੇ ਵੋਟਾਂ ਪਾਈਆਂ ਨੇ, ਲੋਕਾਂ ਦੇ ਕੰਮ ਹੋ ਰਹੇ ਨੇ। ਆਮ ਆਦਮੀ ਪਾਰਟੀ ਦਾ ਸਮੱਸਿਆ ਨਹੀਂ ਪੰਜਾਬ ਵਿੱਚ ਆਪਣੇ ਆਪ ਇਲੈਕਸ਼ਨ ਲੜਨ ਦੀ ਅਤੇ ਚੌਦਾਂ ਦੇ ਚੌਦਾਂ, ਤੇਰਾਂ ਦੇ ਤੇਰਾਂ ਸੀਟਾਂ ਜਿਹੜੀਆਂ ਉਹ ਜਿੱਤਾਂਗੇ, ਨਾਲ ਚੰਡੀਗੜ੍ਹ ਦੀ ਵੀ ਜਿੱਤਾਂਗੇ ਚੌਦ੍ਹਵੀਂ।
ਠੀਕ।
ਜੀ ਆਪਣਾ
ਸਰ ਗਗਨਪ੍ਰੀਤ ਕੌਰ। ਗਗਨਪ੍ਰੀਤ ਕੌਰ।
ਕੀ ਕਹਿਣਾ ਚਾਹੋਗੇ, ਜਿਹੜਾ ਅੱਜ ਨਿਯੁਕਤੀ ਪੱਤਰ ਤੁਹਾਨੂੰ ਐਮਐਲਏ ਸਾਹਿਬ ਤੋਂ ਮਿਲਿਆ, ਕੀ ਕਹਿਣਾ ਚਾਹੋਗੇ?
ਮੈਂ ਐਮ ਐਲ ਏ ਸਰ ਦਾ ਧੰਨਵਾਦ ਕਰਦੀ ਹਾਂ, ਉਹਨਾਂ ਨੇ ਮੈਨੂੰ ਆਂਗਣਵਾੜੀ ਵਰਕਰ ਲਈ ਨਿਯੁਕਤੀ ਪੱਤਰ ਦਿੱਤਾ ਹੈ। ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਤੁਹਾਨੂੰ ਲੱਗਦਾ ਹੈ ਕਿ ਹੁਣ ਆਮ ਆਦਮੀ ਪਾਰਟੀ ਦੀ ਪੰਜਾਬ 'ਚ ਆਉਣ ਨਾਲ ਲੋਕਾਂ ਨੂੰ ਰੋਜ਼ਗਾਰ ਮਿਲ ਰਿਹਾ?
ਹਾਂਜੀ ਸਰ।
ਤੁਸੀਂ ਕੀ ਕਹਿਣਾ ਚਾਹੋਗੇ ਭਾਜੀ, ਕਿਸ ਤਰ੍ਹਾਂ ਦਾ ਅੱਜ ਤੁਸੀਂ ਵੀ ਪਹੁੰਚੇ ਉੱਥੇ, ਕੀ ਕਹਿਣਾ ਚਾਹੋਗੇ?
ਇਹ ਇਹ ਲੜਕੀ ਗਗਨਦੀਪ ਕੌਰ, ਇਹ ਸਾਡੇ ਪਿੰਡ ਕੁੰਬੜੇ ਦੀ ਲੜਕੀ ਹੈ ਇਹ। ਤੇ ਅਸੀਂ ਇਹਦੇ 'ਚ ਬਹੁਤ ਖੁਸ਼ੀ ਮਹਿਸੂਸ ਕਰਦੇ ਹਾਂ ਜਿਹੜੇ ਕਿ ਐਮਐਲਏ ਸਾਹਿਬ ਦੇ ਯਤਨਾਂ ਸਦਕਾ ਅੱਜ ਇਹਨਾਂ ਨੂੰ ਸੱਤ ਲੜ- ਲੜਕੀਆਂ ਨੂੰ ਤੇ ਨਿਯੁਕਤੀ ਪੱਤਰ ਦਿੱਤੇ ਗਏ ਹੈ ਤੇ ਕੱਲ੍ਹ ਤੋਂ ਇਹ ਆਪਣੇ ਜੌਬ ਤੇ ਚਲੇ ਜਾਣਗੇ।
ਜੀ। ਹਾਲਾਂਕਿ ਐਮਐਲਏ ਸਾਹਿਬ ਬਾਹਰ ਤੋਂ ਆਉਂਦੇ ਹੀ ਵਿਦੇਸ਼ੀ ਦੌਰੇ ਤੋਂ ਬਾਅਦ ਵਾਪਸ ਆਪਣੇ ਮੁਲਕ ਪਰਤਣ ਤੋਂ ਬਾਅਦ ਹੀ ਮਤਲਬ ਨਿਯੁਕਤੀ ਪੱਤਰਾਂ ਦਾ ਦੌਰ ਵੀ ਸ਼ੁਰੂ ਕਰਤਾ ਉਹਨਾਂ ਨੇ।
ਬਿਲਕੁਲ, ਇਹ ਤਾਂ ਥੋੜ੍ਹੇ ਜਿਹੇ ਲੇਟ ਹੋ ਗਏ, ਐਮਐਲਏ ਸਾਹਿਬ ਲੇਟ ਹੋ ਗਏ, ਨਹੀਂ ਤਾਂ ਇਹ ਪਹਿਲਾਂ ਹੋ ਜਾਣਾ ਸੀ।
ਹੈ ਜੀ। ਠੀਕ ਹੈ ਜੀ।
ਉਹਨਾਂ ਦੀ ਵੇਟ ਕਰ ਰਹੇ ਸੀ ਤੇ ਉਹਨਾਂ ਦੇ ਆਉਂਦੇ ਸਾਰ ਹੀ ਤੇ ਇਹ ਕੰਮ
ਜੀ। ਤੇ ਇਹਨਾਂ ਬੱਚਿਆਂ ਤੋਂ ਕਿ- ਤੁਸੀਂ ਕੀ ਅਪੀਲ ਕਰਨਾ ਚਾਹੋ, ਕੀ ਉਮੀਦ ਕਰਦੇ ਹੋ, ਆਪਣੇ ਕੰਮਕਾਜ ਕਿੱਦਾਂ ਕਰਨੇ ਆ?
ਆਪਣੇ ਕੰਮਕਾਜ ਇਹ ਬੜੇ ਇਮਾਨਦਾਰੀ ਦੇ ਨਾਲ ਆਪਣੀ ਜਿਹੜੀ ਨੌਕਰੀ ਇਹ ਇਹ ਕਰਨ ਤੇ ਆਪਣੇ ਬੱਚੇ ਪਾਲਣ।
Thank you sir, thank you.